ਮੈਂ ਇੱਕ ਗੱਲ ਦੱਸਦਾ ਸੰਗਤ ਨੂੰ ਵੀ ਕੁਛ ਕੁ ਗੱਲਾਂ ਇਹ ਆ ਵੀ ਪ੍ਰੋਡਿਊਸਰ ਕਹਿੰਦਾ ਵੀ AMRITPAL SINGH ਨੇ ਮੇਰੇ ਤੋਂ 2 ਲੱਖ ਦੀ ਫਿਰੌਤੀ ਮੰਗੀ ਸੀ, ਮੈਂ ਨਹੀਂ ਦਿੱਤੀ, ਇਸ ਮੈਨੂੰ ਕੁੱਟ ਕੇ ਗਿਆ। ਮੈਨੂੰ ਕੋਈ ਬੰਦਾ 10 ਕਰੋੜ ਰੁਪਈਆ ਵੀ ਦੇਵੇ, ਮੈਂ ਨਹੀਂ ਕਦੇ ਧਰਮ ਦੀ ਲਾਈਨ ਨੂੰ ਛੱਡ ਸਕਦਾ। ਅਤੇ ਉਦੋਂ ਤਾਂ ਸਾਡੇ ਯਾਰ 50 ਲੱਖ ਦੀਆਂ ਗੱਡੀਆਂ ਸੀ ਧਨੌਲੇ ਥਾਣੇ ਲਾਤੀਆਂ, ਅਸੀਂ 2 ਲੱਖ ਲਵਾਂਗੇ, ਹੈ ਨਾ, ਬਹੁਤ ਮਾੜੀ ਗੱਲ ਆ। ਫਿਰ ਇੱਕ ਗੱਲ ਨਾ ਛੁਪੀ ਆ ਮੇਰੇ ਮਨ ਦੇ ਵਿੱਚ, ਉਹ ਗੰਢ ਵਾਂਗੂ ਬਣੀ ਵੀ ਇੱਕ, ਮੈਂ ਉਹ ਦੱਸਦਾ ਵੀ ਇੱਕ ਲੁਧਿਆਣੇ ਤੋਂ ਕੋਈ ਬੀਬੀ KAMAL KAUR ਕਰਕੇ ਆ, ਹੈਗਾ ਨਾ, ਉਹਨੇ ਇੱਕ ਪੋਸਟਰ ਪਾਇਆ, ਉਹ ਕਹਿੰਦੀ ਆ ਵੀ ਪੰਜਾਬ ਦੀਆਂ ਠਰਕੀ ਤੀਵੀਆਂ, ਜਿਹਦੇ ਕਰਕੇ ਮੈਂ ਉਹਨੂੰ ਫੋਨ ਲਾਇਆ।
ਹਾਂ ਹਾਂ, ਮੈਨੂੰ ਪਤਾ। ਹੂੰ।
ਮੈਂ ਕਿਹਾ ਵੀ ਪੰਜਾਬ ਦੀਆਂ ਤੀਵੀਆਂ ਠਰਕੀ ਨਹੀਂ ਹੋ ਸਕਦੀਆਂ, ਤਾਂ ਜੰਗ ਦੇ ਮੈਦਾਨ ਦੇ ਵਿੱਚ ਜੂਝਣ ਵਾਲੀਆਂ ਬੀਬੀਆਂ। ਉਹਨੇ ਲਾਈਵ ਹੋ ਕੇ ਮਾਫੀ ਮੰਗੀ, ਸਾਡੀ ਲਾਈਵ ਵੀ ਉਵੇਂ ਪਈ ਆ। ਮੈਂ ਕਿਹਾ ਵੀ ਚੱਲ ਕੋਈ ਨਾ, ਵੀ ਤੂੰ ਅੱਜ ਤੋਂ ਮੇਰੀ ਭੈਣ ਆ। ਲਾਈਵ ਦੇ ਵਿੱਚ ਮੈਂ ਕਿਹਾ, ਮੈਂ ਕਿਹਾ ਮੈਂ ਤੇਰਾ ਭਰਾ ਤੇ ਤੂੰ ਮੇਰੀ ਭੈਣ ਆ।
ਵਾਹ ਜੀ ਵਾਹ।
ਕਿਉਂਕਿ ਉਹ ਰੋ ਪਈ, ਉਹ ਪਤਾ ਕੀ ਕਹਿੰਦੀ, ਕਹਿੰਦੀ ਮੇਰੇ ਪਿਓ ਨੂੰ ਕੈਂਸਰ ਸੀਗਾ ਤੇ ਸਾਰੇ ਪੈਸੇ ਉਹਦੇ 'ਤੇ ਲੱਗ ਗਏ ਤੇ ਮੈਂ ਤਾਂ ਘਰ ਕਿਸ ਹਿਸਾਬ ਨਾਲ ਚਲਾਉਣਾ, ਉਹਦੀ ਮਜਬੂਰੀ ਆ। ਮੈਂ ਕਿਹਾ ਭੈਣੇ ਕੰਮ ਛੱਡ ਦੇ, ਘਰ ਤੇਰਾ ਅਸੀਂ ਚਲਾਵਾਂਗੇ। ਉਹਨੇ ਬਈ ਛੱਡਤਾ। ਇੰਦੀ ਜੈਸਵਾਲ ਨੇ ਮੇਰੇ ਵਿਰੁੱਧ ਵੀਡੀਓ ਪਾਤੀ, ਕਹਿੰਦਾ ਵੀ ਤੂੰ ਹਰੇਕ 'ਤੇ ਜਾ ਕੇ ਚੜ੍ਹ ਜਾਂਦਾ, ਜੇ ਉਹਨੇ ਆਪਦੇ ਘਰ ਚਲਾਉਣ ਲਈ ਇਹੋ ਜਿਹਾ ਵੀਡੀਓ ਬਣਾਉਂਦੀ ਆ ਪਾਉਂਦੀ ਆ, ਚਾਰ ਪੈਸੇ ਆਉਂਦੇ, ਤੂੰ ਉਹਦੀ ਰੋਟੀ 'ਚ ਕਿਉਂ ਲੱਤ ਮਾਰਦਾ। ਉਹਦੀਆਂ ਗੱਲਾਂ ਉੱਲੂ ਦੀਆਂ ਸੁਣ ਕੇ ਲੋਕ ਮੇਰੇ ਐਂਟੀ ਹੋ ਕੇ ਮੈਨੂੰ ਗਾਲਾਂ ਕੱਢਣ ਲੱਗ ਗਏ, ਫੋਨ ਲਾ ਕੇ, ਮੈਸੇਜ ਕਰਕੇ, ਕਮੈਂਟਾਂ ਦੇ ਵਿੱਚ। ਮੈਂ ਕੀ ਕਰਦਾ ਬਈ, ਉਸ ਕੁੜੀ ਨੇ ਕਿਸੇ ਤੋਂ ਪੈਸੇ ਲਏ ਜਾਂ ਫੋਨ ਆ ਜਾਂ ਕਿਸੇ ਨਾਲ ਡੀਲ ਹੋਈ ਆ ਵੀਡੀਓ ਬਣਾਉਣ ਦੀ, ਇਹਨੇ ਮੇਰੇ ਤੋਂ ਡਰਦੀ ਨੇ ਨਾ ਕਰਤੀ ਵੀ ਸਾਨੂੰ ਨਿਹੰਗ ਸਿੰਘ ਮਾਰਨਗੇ।
ਹੂੰ।
ਅਤੇ ਉਹ ਕਹਿੰਦੀ ਮੈਨੂੰ ਹੁਣ ਖਤਰਾ ਵੀ ਮੈਨੂੰ 2 ਦਿਨਾਂ ਦੀ ਸਟੇਅ ਚਾਹੀਦੀ ਆ। ਅਤੇ ਮੈਂ ਕਿਹਾ ਵੀ ਮੈਂ ਤਾਂ ਆਪ ਦਿੱਲੀ ਵਾਲੇ ਕੇਸ 'ਚ ਭਗੌੜਾ, ਵੀ ਮੇਰੀ ਫਲਾਨੇ ਪਿੰਡ ਸਾਡੇ ਪਿੰਡ ਹੀ ਭੂਆ ਵਾ ਅਤੇ ਉੱਥੇ ਘਰੇ ਕੋਈ ਨਹੀਂ ਹੁੰਦਾ, ਭੈਣ ਆ ਇੱਕ ਮੇਰੀ, ਅਤੇ ਭੂਆ ਕੋਲੇ ਜਾ ਕੇ ਰਹਿ ਪਾ 2 ਦਿਨ ਉੱਥੇ, 2-3 ਦਿਨ ਉਹਨੇ ਸ਼ਰਨ ਲਈ ਆ ਕੁੜੀ ਨੇ।
ਹੂੰ। ਹੂੰ। ਹੂੰ ਹੂੰ।
ਉਹਨੇ ਲਾਈਵ ਹੋ ਕੇ ਉੱਥੋਂ ਵੀਡੀਓ ਪਾਉਂਦੀ ਰਹੀ ਆਪਦੀਆਂ, ਸਾਡੇ ਜਾਨਵਰਾਂ 'ਚ ਕੁੱਤੇ ਘੋੜਿਆਂ 'ਚ ਤੁਰੀ ਫਿਰਦੀ ਰਹੀ। ਅਤੇ ਮੈਂ ਉਸ ਟਾਈਮ ਹੁਸ਼ਿਆਰਪੁਰ ਰਹਿੰਦਾ ਸੀ। ਸਾਡੇ ਬੰਦੇ ਸਾਡੇ ਪਾਸੇ ਕੀਤੇ ਬੰਦੇ ਪਤਾ ਮੇਰੇ 'ਤੇ ਕੀ ਇਲਜ਼ਾਮ ਲਾਉਂਦੇ ਆ, ਕਹਿੰਦਾ ਵੀ ਇਹਦੇ ਉਹਦੇ ਨਾਲ ਨਜਾਇਜ਼ ਸੰਬੰਧ ਸੀਗੇ ਤੇ ਇਸ ਕਰਕੇ ਇਹ ਬੰਦੇ ਨੇ ਉਹਨੂੰ ਕੁੜੀ ਨੂੰ ਮਾਫ ਕਰਤਾ। ਬਾਈ ਕਿਵੇਂ ਅੱਗੇ ਵਧ ਲਾਂਗੇ ਯਾਰ। ਮੈਂ ਖੁਦ ਉਹਨੂੰ ਕਿਹਾ, ਮੈਂ ਕਿਹਾ ਤੇਰਾ ਖਰਚਾ ਚੱਕਣ ਦੀ ਗੱਲ ਕੀਤੀ ਸੀ ਨਾ ਭੈਣੇ, ਮੈਂ ਹੁਣ ਟੁੱਟ ਚੁੱਕਿਆ ਵੀ ਮੈਂ ਨਹੀਂ ਅੱਗੇ ਵਧ ਸਕਦਾ, ਤੇਰੀ ਜੋ ਇੱਛਾ ਤੂੰ ਜੋ ਕਰਨਾ ਭਾਈ ਕਰ ਲਾ, ਅਸੀਂ ਤੈਨੂੰ ਕੁਛ ਨਹੀਂ ਕਹਿੰਦੇ। ਅੱਜ ਵੀ ਉਹ ਗੰਦ ਪਾਉਂਦੀ ਹੈ, ਪ੍ਰੋਡਿਊਸਰ ਵੀਡੀਓ ਬਣਾਉਂਦਾ, ਅਸੀਂ ਬੋਲਦੇ ਹਾਂ। ਸਾਡੇ ਬੰਦੇ ਸਾਡੇ ਨਾਲ ਖੜ੍ਹਨ, ਮੈਨੂੰ ਕਹਿਣ ਵੀ ਭਾਈ ਸਾਹਿਬ ਉਹ ਲਾਈਵ ਹੋਈ ਸੀ ਅਤੇ ਤੁਹਾਡੇ ਘਰ ਦੀ ਵੀਡੀਓ ਵਿੱਚ ਆਈ ਆ ਅਤੇ ਇਹਦਾ ਸਾਨੂੰ ਜਵਾਬ ਚਾਹੀਦਾ, ਅਤੇ ਅਸੀਂ ਚੱਕ ਕੇ ਲਿਆ ਕੇ ਪੁੱਛਾਂਗੇ ਵੀ ਦੱਸ ਇੱਥੇ ਮਹਿਰੋਂ ਪਿੰਡ, ਮੈਂ ਤਾਂ ਹੁਸ਼ਿਆਰਪੁਰ ਸੀ। ਅਤੇ ਫੇਰ ਉਹਨੂੰ ਕਵਾਂਗੇ ਵੀ ਤੂੰ ਫੇਰ ਉਸੇ ਲੀਹ 'ਤੇ ਚੜ੍ਹ ਗਈ, ਲੈ ਹੁਣ ਮਾਰਾਂਗੇ। ਪਰ ਜਦੋਂ ਸਾਡੇ ਬੰਦੇ ਇਹ ਗੱਲ ਕਹਿੰਦੇ ਆ ਵੀ ਤੂੰ ਪ੍ਰੋਡਿਊਸਰ ਤੋਂ ਫਿਰੌਤੀ ਲਈ ਆ, ਪ੍ਰੋਡਿਊਸਰ ਤੋਂ ਪੈਸੇ ਲੈ ਕੇ ਚੁੱਪ ਹੋ ਗਿਆ, ਤੇਰੇ ਇਹਦੇ ਨਾਲ ਨਜਾਇਜ਼ ਸੰਬੰਧ ਆ, ਤੇਰੇ ਫਲਾਨੇ ਨਾਲ ਸੰਬੰਧ ਆ, ਤੂੰ ਸਰਕਾਰੀ ਬੰਦਾ, ਅਤੇ ਫਿਰ ਅਖੀਰੀ ਇਹੀ ਕਵਾਂਗੇ ਨਾ ਬਾਈ ਤੁਹਾਨੂੰ ਤੁਹਾਡਾ ਭਾਈ ਧਰਮ ਠੀਕ ਆ ਵੀ ਸਲਾਮ ਰਵੇ ਅਤੇ ਅਸੀਂ ਆਪਦੀ ਨਿਭਾ ਜਾਂਗੇ।